ਕਹਾਣੀ ਮੂੰਹ 'ਚੋਂ ਕੱਢੇ ਬੋਲ ਵਾਪਸ ਨਹੀਂ ਹੁੰਦੇ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਇੱਕ ਦਿਨ ਆਪਣੇ ਗੁਆਂਢੀ ਨਾਲ ਬੁਰਾ-ਭਲਾ ਬੋਲ ਬੈਠਾ, ਪਰ ਕੁਝ ਸਮੇਂ ਬਾਅਦ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਹ ਪਰੇਸ਼ਾਨ ਰਹਿਣ ਲੱਗਾ। ਤਾਂ ਉਹ ਨੇੜੇ ਦੇ ਪਿੰਡ ਵਿੱਚ ਇੱਕ ਸੰਤ ਕੋਲ ਚਲਾ ਗਿਆ। ਉਸ ਨੇ ਸੰਤ ਤੋਂ ਆਪਣੇ ਬੋਲ ਵਾਪਸ ਲੈਣ ਲਈ ਕੋਈ ਰਸਤਾ ਪੁੱਛਿਆ ਤਾਂ ਸੰਤ ਨੇ ਕਿਹਾ ਕਿ ਤੂੰ ਬਹੁਤ ਸਾਰੇ ਖੰਭ ਇਕੱਠੇ ਕਰ ਲੈ ਤੇ ਉਹਨਾਂ ਨੂੰ ਸ਼ਹਿਰ ਦੇ ਵਿਚਕਾਰ ਰੱਖ ਦੇ। ਤਾਂ ਕਿਸਾਨ ਨੇ ਇਸ ਤਰ੍ਹਾਂ ਹੀ ਕੀਤਾ। ਖੰਭ ਰੱਖ ਕੇ ਵਾਪਸ ਕਿਸਾਨ ਸੰਤ ਕੋਲ ਆ ਗਿਆ। ਸੰਤ ਨੇ ਕਿਸਾਨ ਨੂੰ ਕਿਹਾ ਕਿ ਵਾਪਸ ਜਾ ਤੇ ਜਾ ਕੇ ਖੰਭ ਇਕੱਠੇ ਕਰ ਲੈ, ਪਰ ਜਦੋਂ ਕਿਸਾਨ ਵਾਪਸ ਖੰਭ ਲੈਣ ਗਿਆ ਤਾਂ ਸਾਰੇ ਖੰਭ ਹਵਾ ਵਿੱਚ ਇੱਧਰ-ਉੱਧਰ ਉੱਡ ਗਏ। ਉੱਡ ਗਏ ਸੀ। ਤਾਂ ਖਾਲੀ ਹੱਥ ਸੰਤ ਕੋਲ ਆ ਗਿਆ। ਸੰਤ ਨੇ ਕਿਸਾਨ ਨੂੰ ਕਿਹਾ, ਇਹ ਤੇਰੇ ਬੋਲਾਂ ਵਾਲਾ ਕੰਮ ਹੋਇਆ, ਕਿਉਂਕਿ ਬੋਲ ਬੋਲਣੇ ਤਾਂ ਸੌਖੇ ਨੇ ਪਰ ਵਾਪਸ ਮੋੜਨੇ ਔਖੇ ਨੇ। ਸਿੱਖਿਆ: ਯਾਦ ਰੱਖੋ ਕਿ ਕਿਸੇ ਨੂੰ ਬੁਰਾ-ਭਲਾ ਕਹਿਣ ਤੋਂ ਬਾਅਦ ਆਪਣੇ ਬੋਲ ਵਾਪਸ ਨਹੀਂ ਲਏ ਜਾ ਸਕਦੇ। ਹਾਂ, ਉਸ ਤੋਂ ਜਾ ਕੇ ਮਾਫ਼ੀ ਜ਼ਰੂਰ ਮੰਗ ਸਕਦੇ ਹਾਂ ਤੇ ਮੰਗਣੀ ਵੀ ਚਾਹੀਦੀ ਆ। ਜਦੋਂ ਤੁਸੀਂ ਕਿਸੇ ਨੂੰ ਬੁਰਾ ਭਲਾ ਬੋਲਦੇ ਹੋ ਤਾਂ ਕਸ਼ਟ ਪਹੁੰਚਾਉਂਦੇ ਹੋ, ਤਾਂ ਇਸ ਲਈ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ। ਧੰਨਵਾਦ ਜੀ। ਚਲੋ, ਬਾਕੀ ਆਪਣੀਆਂ ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।